ਜੈ ਹੋ ਮਾਲਕਾਂ ਦੀ। ਸਾਰੇ ਮੇਰੇ ਭੈਣ ਭਰਾਵਾਂ ਨੂੰ ਅਸਲਾਮ ਵਾਲੇਕੁਮ ਰਹਿਮਤੁੱਲਾਹਿ ਵਬਰਕਾਤੁ। ਸੋ ਸਾਰੇ ਵੀਰਾਂ ਨੂੰ, ਭੈਣਾਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ, ਆਦਾਬ। ਜੈ ਮਾਲਕਾਂ ਦੀ, ਜੈ ਪੀਰਾਂ ਫਕੀਰਾਂ ਦੀ, ਜੈ ਮਸਤਾਂ ਦੀ, ਜੈ ਦਾਤ ਲੋਕਾਂ ਦੀ, ਜੈ ਸਾਧੂ ਸੰਤਾਂ ਦੀ। ਸੋ ਆਓ ਮੇਰੇ ਵੀਰ ਦੋਸਤ ਮਿੱਤਰ, ਅੱਜ ਕਾਫੀ ਚਿਰ ਹੋ ਗਿਆ ਵੀਡੀਓ ਨਹੀਂ ਪਾਈ। ਸੋ ਆਓ ਇੱਕ ਤੁਹਾਨੂੰ ਅੱਜ ਨੈਣਾ ਦੇਵੀ ਜੀ ਦਾ ਮੰਤਰ ਦੇਣ ਲੱਗੇ ਹਾਂ। ਨੈਣਾ ਦੇਵੀ ਜੀ ਦਾ ਮੰਤਰ ਹੈ ਤੇ ਮੰਤਰ ਹੈ ਜਿਹੜਾ ਦ੍ਰਿਸ਼ਟੀ ਖੋਲ੍ਹਣ ਵਾਸਤੇ ਹੈ। ਦ੍ਰਿਸ਼ਟੀ ਖੋਲ੍ਹਣ ਵਾਸਤੇ ਮੰਤਰ ਹੈ, ਬਹੁਤ ਹੀ ਸੋਹਣਾ ਕਾਰਗਰ ਮੰਤਰ ਹੈ। ਹੁਣ ਸਾਵਣ ਦੇ ਚਾਲੇ ਚੱਲ ਪਏ ਨੇ ਤੇ ਤੁਸੀਂ ਇਹਨੂੰ ਸਿੱਧ ਕਰ ਸਕਦੇ ਹੋ। ਠੀਕ ਆ ਜੀ। ਮਾਤਾ ਨੈਣਾ ਦੇਵੀ ਜੀ ਦਾ ਮੰਤਰ ਹੈ, ਇਹਨੂੰ ਤੁਸੀਂ ਸਿੱਧ ਕਰ ਸਕਦੇ ਹੋ। ਮਾਤਾ ਜੀ ਦੇ ਚਾਲੇ ਚੱਲਣਗੇ, ਤੁਸੀਂ ਇਹਨਾਂ ਨੂੰ ਸਿੱਧ ਕਰ ਸਕਦੇ ਹੋ। ਸੋ ਕਾਪੀ ਪੈਨ ਚੱਕੋ, ਜਿਹੜਾ ਮੰਤਰ ਹੈ ਉਹ ਲਿਖੋ ਤੇ ਸਬਸਕ੍ਰਾਈਬ ਕਰ ਲਓ, ਲਾਲ ਬਟਨ ਦਬਾ ਦਿਓ। ਤੇ ਜਿਹੜੀ ਇਹਦੀ ਵਿਧੀ ਹੈ ਉਹ ਵੀ ਤੁਹਾਨੂੰ ਦੱਸਾਂਗੇ। ਆਓ ਮੰਤਰ ਚੱਲਦੇ ਹਾਂ। ਸ੍ਰੀ ਓਮ ਨਮੋ ਆਦੇਸ਼ ਗੁਰੂ ਸਰਭੰਗਨਾਥ ਕੋ। ਸ੍ਰੀ ਓਮ ਨਮੋ ਆਦੇਸ਼ ਗੁਰੂ ਸਰਭੰਗਨਾਥ ਕੋ। ਨੈਣਨ ਦੇਵੀ ਸੇ ਨੈਣਨ ਚਲੇ, ਕਰੇ ਦ੍ਰਿਸ਼ਟੀ ਅਪਾਰ। ਕੰਟਕ ਸੇ ਬਾਨੀ ਬੋਲੇ, ਆਓ ਹਮਾਰੇ ਦਵਾਰ। ਆਂਖੋਂ ਸੇ ਪਤਾਲ ਫੋੜੂੰ, ਹਵਾਓਂ ਕੀ ਦ੍ਰਿਸ਼ਟੀ ਮੋੜੂੰ। ਨੈਣਨ ਸੇ ਪੱਥਰ ਤੋੜੂੰ, ਕਹਿਤ ਕਹੂੰ ਪੁਕਾਰ। ਤੀਨੋਂ ਲੋਕ ਕੀ ਖਬਰ ਲਿਆਏ, ਮੇਰੇ ਮਸਤਕ ਕੇ ਦੁਆਰ। ਮੇਰਾ ਗੁਰੂ ਤੀਨ ਲੋਕ ਕਾ ਗੁਰੂ, ਕਰੂੰ ਨਾਥੋਂ ਕੋ ਪਾਰ। ਇਸੀ ਘੜੀ ਇਸੀ ਪਲ ਆਏ ਮਨ ਮਸਤਕ ਦੁਆਰ। ਦੁਹਾਈ ਸ਼ਿਵ ਪਾਰਵਤੀ ਕੀ। ਇੱਕ ਵਾਰੀ ਫਿਰ ਸੁਣੋ। ਸ੍ਰੀ ਓਮ ਨਮੋ ਆਦੇਸ਼ ਗੁਰੂ ਸਰਭੰਗਨਾਥ ਕੋ। ਨੈਣਨ ਦੇਵੀ ਸੇ ਨੈਣਨ ਚਲੇ, ਕਰੇ ਦ੍ਰਿਸ਼ਟੀ ਅਪਾਰ। ਕੰਠਕ ਸੇ ਬਾਣੀ ਬੋਲੇ, ਆਓ ਹਮਾਰੇ ਦਵਾਰ। ਆਂਖੋਂ ਸੇ ਪਤਾਲ ਫੋੜੂੰ, हवाओं की दृष्टि मोड़ूं, नैनन से पत्थर तोड़ूं, कहत कहूँ पुकार। तीनों लोक की खबर ਲਿਆਏ, ਮੇਰੇ ਮਸਤਕ ਕੇ ਦੁਆਰ। ਮੇਰਾ ਗੁਰੂ ਤੀਨ ਲੋਕ ਕਾ ਗੁਰੂ, ਗੁਰੂ ਨਾਥੋਂ ਕੋ ਪਾਰ। ਇਸੀ ਘੜੀ ਇਸੀ ਪਲ ਆਏ ਮਨ ਮਸਤਕ ਦੁਆਰ। ਦੁਹਾਈ ਸ਼ਿਵ ਪਾਰਵਤੀ ਕੀ। ਇਹ ਜਿਹੜਾ ਮੰਤਰ ਹੈ ਬਹੁਤ ਹੀ ਸੋਹਣਾ, ਦ੍ਰਿਸ਼ਟੀ ਖੋਲ੍ਹਣ ਵਾਲਾ ਮੰਤਰ ਹੈ। ਜਿਹੜੀਆਂ ਨੇ ਚਾਨਣ ਦੇਣ ਵਾਲਾ ਮੰਤਰ ਹੈ, ਕਹਿ ਦਈਏ ਕਿ ਪੁੱਛਾ ਕੱਢਣ ਵਾਲਾ ਮੰਤਰ ਹੈ। ਬਹੁਤ ਹੀ ਸੋਹਣਾ ਕਾਰਗਰ ਮੰਤਰ, ਵੱਡੇ ਵੱਡੇ ਪੰਡਤ ਵਿਦਵਾਨਾਂ ਕੋਲੇ ਇਹ ਮੰਤਰ ਹੈ, ਨਾਂ ਦੇਣ ਵਾਲਿਆਂ ਵਿੱਚੋਂ ਇਹ ਮੰਤਰ ਹੈ। ਬੜੀ ਅਪਾਰ ਕਿਰਪਾ ਨੈਣਾ ਦੇਵੀ ਜੀ ਦੀ ਇਸ ਮੰਤਰ ਦੇ ਪੜ੍ਹਨ ਨਾਲ ਹੋ ਜਾਣੀ ਹੈ। ਓਮ ਨਮੋ ਸ਼ਿਵਾਏ ਦੀਆਂ ਜਿਹੜੀਆਂ ਨੇ ਮਾਲਾ ਪੰਜ ਪਹਿਲਾਂ ਫੇਰ ਲੈਣੀਆਂ ਨੇ, ਫਿਰ ਇਸੇ ਮੰਤਰ ਦੀਆਂ ਤਿੰਨ ਜਾਂ ਪੰਜ ਮਾਲਾ ਰੋਜ਼ ਫੇਰ ਲਿਆ ਕਰਨੀਆਂ ਨੇ। 21 ਦਿਨ ਕਰੋ ਇਹ। ਆਹ ਹੁਣ ਚਾਲੇ ਚੱਲ ਜਾਣਗੇ ਮਾਤਾ ਦੇ, ਇਹਨਾਂ ਚਾਲਿਆਂ ਦੇ ਵਿੱਚ ਕਰ ਲਓ ਤੇ ਬੜੀ ਹੀ ਅਪਾਰ ਕਿਰਪਾ ਹੋ ਜਾਏਗੀ ਮਾਤਾ ਦੀ। ਵਿਧੀ ਇਸ ਪ੍ਰਕਾਰ ਹੈ ਕਿ ਜਿਹੜਾ ਜੌਂ ਬੀਜਣੇ ਨੇ, ਕਿਸੇ ਬਰਤਨ 'ਚ ਰੇਤਾ ਪਾ ਕੇ ਕਿਸੇ ਭਾਂਡੇ 'ਚ ਖੁੱਲ੍ਹੇ 'ਚ ਜੌਂ ਬੀਜ ਲੈਣੇ ਨੇ, ਕੁੰਭ ਰੱਖ ਦੇਣਾ, ਨਾਰੀਅਲ ਰੱਖ ਦੇਣਾ, ਇੱਕ ਸੁੱਕਾ ਨਾਰੀਅਲ ਲੈ ਲੈਣਾ, ਵੱਡਾ ਸਾਰਾ ਸੁੱਕਾ ਨਾਰੀਅਲ, ਉਹਦੇ ਉੱਤੇ ਨੈਣ ਬਣਾ ਲੈਣੇ ਨੇ ਮਾਤਾ ਜੀ ਦੇ, ਮਾਤਾ ਜੀ ਦੇ ਨੈਣ ਬਣਾ ਲੈਣੇ ਨੇ ਟਿੱਕੇ ਲਾ ਕੇ ਲਾਲ ਰੰਗ ਦੇ, ਚੁੰਨੀ ਲਪੇਟ ਦੇਣੀ ਆ। ਠੀਕ ਹੈ ਜੀ। ਤੇ ਪੂਜਾ ਕਰਨੀ ਹੈ, ਜੋਤ ਲਾਉਣੀ ਹੈ ਮਾਤਾ ਦੀ ਦੇਸੀ ਘਿਓ ਦੀ, ਅਗਰਬੱਤੀ ਸੈਂਟ ਪੂਰਾ ਪੂਰਾ ਰੱਖਣਾ, ਖੁਸ਼ਬੂ ਰੱਖਣੀ ਆ ਪੂਰੀ। ਪੰਜ ਤਰ੍ਹਾਂ ਦੇ ਫੁੱਲ ਐਨ ਸਜਾ ਕੇ ਰੱਖ ਦੇਣੇ ਨੇ ਆਲੇ ਦੁਆਲੇ, ਜਿੱਥੇ ਨੈਣ ਬਣਨੇ ਨੇ ਆਲੇ ਦੁਆਲੇ ਫੁੱਲਾਂ ਦੀ ਮਾਲਾ ਬਣਾ ਪਾਣੀ ਹੈ। ਹਲਵਾ ਤਿਆਰ ਕਰਨਾ ਦੇਸੀ ਘਿਓ ਦਾ, ਲੱਡੂ, ਸੱਤ ਤਰ੍ਹਾਂ ਦੀ ਮਠਿਆਈ 1.25 ਕਿੱਲੋ, ਦੋ ਮਿੱਠੇ ਪਾਨ, ਸੂਜੀ ਦਾ ਹਲਵਾ ਹੋ ਗਿਆ, ਸੌਗੀ ਪਾ ਕੇ, ਬਦਾਮ ਕਾਜੂ ਪਾ ਕੇ ਵਧੀਆ ਤਰ੍ਹਾਂ ਦਾ। ਠੀਕ ਆ ਜੀ। ਸ਼ਿੰਗਾਰ ਰੱਖ ਲੈਣੇ ਨੇ ਵਧੀਆ ਤੋਂ ਵਧੀਆ, ਸੋਹਣੇ ਤੋਂ ਸੋਹਣੇ ਸ਼ਿੰਗਾਰ ਲਿਆ ਕੇ ਰੱਖ ਲੈਣੇ ਨੇ। ਇਹ ਪੈਕਟ ਜਿਹਾ ਨਾ ਲਿਓ 20-50 ਰੁਪਏ ਵਾਲਾ, ਇਹਦੇ 'ਚ ਕੁਛ ਨਹੀਂ ਹੁੰਦਾ ਹੈਗਾ। ਇੱਕ ਵਧੀਆ ਟੋਕਰੀ 'ਚ ਸਮਾਨ ਪਵਾ ਲਿਓ ਮਾਤਾ ਦੇ, 16 ਤਰ੍ਹਾਂ ਦੇ ਵਧੀਆ ਸ਼ਿੰਗਾਰ ਪਾ ਲਿਓ ਡੋਰੀ ਸਮੇਤ। ਠੀਕ ਆ ਜੀ। ਨੱਥ ਝਾਂਜਰਾਂ ਵੀ ਵਿੱਚ ਪਵਾ ਲਿਓ, ਗਲ ਦੀ ਗਾਨੀ ਪਵਾ ਲਿਓ, ਨੱਥ ਪਵਾ ਲਿਓ, ਟਿੱਕਾ, ਇਹ ਜਿਹੜਾ ਕੰਨਾਂ ਦੀਆਂ ਵਾਲੀਆਂ, ਕੰਘੀ, ਸੁਰਖੀ ਪਾਊਡਰ, ਸ਼ੀਸ਼ਾ, ਸੈਂਟ, ਚੂੜੀਆਂ ਲਾਲ ਵਧੀਆ ਵਾਲੀਆਂ ਦਰਜਨੇ ਪਵਾ ਲਿਓ। ਕਹਿਣ ਦਾ ਭਾਵ 16 ਸ਼ਿੰਗਾਰ ਵਧੀਆ ਟੋਕਰੀ 'ਚ ਪਵਾ ਲਿਓ, ਸੋਹਣੇ ਸੋਹਣੇ ਕਰੀਮ ਵਗੈਰਾ ਪਵਾ ਕੇ, ਹੈ ਨਾ। ਇਹ ਨਾਲ ਰੱਖਣੇ ਆ, ਜੋਤ ਲਾਉਣੀ ਹੈ ਅਤੇ ਜੋਤ ਲਾ ਕੇ ਰੋਜ਼ ਇਹ ਤੁਸੀਂ ਪੜ੍ਹਨਾ ਸ਼ੁਰੂ ਕਰ ਦੇਣਾ। ਅਤੇ ਜਿਹੜਾ ਸਮਾਨ ਹੈ ਹਰ ਸ਼ਨੀਵਾਰ ਬਦਲ ਦਿਆ ਕਰਨਾ। ਦੋ ਲੱਡੂ ਸੰਦੂਰ ਦੇ ਟਿੱਕੇ ਲਾ ਕੇ ਰੋਜ਼ ਬਦਲਣੇ ਆ, ਰੋਜ਼ ਬਦਲਣੇ ਆ। ਠੀਕ ਆ ਜੀ। ਦੋ ਟਿੱਕੇ ਸੰਧੂਰ ਦੇ ਲਾ ਕੇ ਲੱਡੂ ਰੋਜ਼ ਬਦਲਿਆ ਕਰਨੇ ਆ। ਅਤੇ ਇਸ ਮੰਤਰ ਦੀ ਫਿਰ ਤੁਸੀਂ ਸ਼ਕਤੀ ਦੇਖਿਓ। ਇਸ਼ਨਾਨ ਪਾਣੀ ਰੋਜ਼ ਕਰਨਾ ਹੈ, ਸੁੱਚਮ ਰੱਖਣੀ ਹੈ, ਗ੍ਰਸਤੀ ਜੀਵਨ ਤੋਂ ਪਰਹੇਜ਼ ਰੱਖਣਾ, ਅੰਦਰ ਹੀ ਅੰਦਰ ਰਹਿਣਾ। ਸੁੱਚੀ ਜਗ੍ਹਾ 'ਤੇ ਬੈਠ ਕੇ ਇਹ ਮੰਤਰ ਦੇ ਜਾਪ ਕਰਨੇ, ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ। ਕੀਲਕ ਮੰਤਰ ਲਾਉਣਾ, ਕੀਲਕ ਮੰਤਰ ਲਾ ਕੇ ਆਪਣੇ ਆਸਣ 'ਤੇ ਬਹਿਣਾ, ਸੁੱਚਮ ਰੱਖਣੀ ਹੈ ਪੂਰੀ ਦੀ ਪੂਰੀ। ਲਾਸਟ ਵਾਲੇ ਦਿਨ ਇਹ ਤੁਸੀਂ ਪੂਜਾ ਕਰਨੀ ਹੈ। ਜਿੰਨਾ ਵੀ ਸਮਾਨ ਤੁਹਾਨੂੰ ਮੈਂ ਪਹਿਲਾਂ ਦੱਸਿਆ, ਇਹੀ ਸਮਾਨ ਦਾ ਤੁਸੀਂ ਪਰ ਹਵਨਾ ਦੇਣਾ। ਵਧੀਆ ਦੇਸੀ ਘਿਓ ਦੀ ਕੜਾਹੀ ਬਣਾ ਲੈਣੀ ਹੈ, ਲਾਸਟ ਵਾਲੇ ਦਿਨ ਉਹਦਾ ਹਵਨਾ ਦੇਣਾ। ਲੱਡੂ, ਪਤਾਸੇ, ਸੱਤ ਭਾਂਤੀ ਮਠਿਆਈ, ਨਾਰੀਅਲ ਭੇਟਾ ਦੇਣਾ, ਨਾਰੀਅਲ ਭੰਨਣਾ, ਤੋੜਨੇ ਨੇ ਨਾਰੀਅਲ। ਠੀਕ ਆ ਜੀ। ਨਾਰੀਅਲ ਲਿਆਉਣਾ ਇੱਕ ਵੱਖਰਾ ਨਾਰੀਅਲ ਲਿਆਉਣਾ ਇੱਕ ਹੋਰ, ਉਹਨੂੰ ਛਿੱਲ ਲੈਣਾ, ਛਿੱਲ ਕੇ ਬਾਅਦ 'ਚ ਮੰਤਰਾਂ ਦਾ ਜਾਪ ਕਰਕੇ ਉਹਦੀ ਤੋੜਨਾ ਨੂੰ ਭੇਟਾ ਦੇਣੀ ਹੈ, ਭੰਨਣਾ ਨਾਰੀਅਲ ਯਾਨੀ ਕਿ। ਠੀਕ ਆ ਜੀ। ਅਤੇ ਅਰਦਾਸ ਬੇਨਤੀ ਕਰਨੀ ਹੈ ਕਿ ਮਾਤਾ ਇਸ ਦੀ ਮੈਨੂੰ ਸਿੱਧੀ ਦੇ, ਤਾਕਤ ਦੇ, ਰਹਿਮਤ ਕਰ, ਅਤੇ ਬਹੁਤ ਰਹਿਮਤ ਹੋ, ਬਹੁਤ ਸਿੱਧੀ ਮਿਲੇਗੀ।
ਸੋ ਜ਼ਿਆਦਾ ਜਾਣਕਾਰੀ ਲਈ 9780921137 ਤੇ ਤੁਸੀਂ WhatsApp 'ਤੇ ਇਹਦੀ ਵਿਧੀ ਮੈਨੂੰ ਪੁੱਛ ਸਕਦੇ ਹੋ ਚੰਗੀ ਤਰ੍ਹਾਂ। ਬਹੁਤ ਸੋਹਣਾ ਮੰਤਰ ਹੈ। ਇਹਦੀ ਵਿਧੀ ਮੈਨੂੰ ਤੁਸੀਂ WhatsApp 'ਤੇ ਰਿਕਾਰਡਿੰਗ ਪਾ ਕੇ ਪੁੱਛ ਸਕਦੇ ਹੋ, ਅਸੀਂ ਦੇ ਦਾਂਗੇ। ਸੋ ਸਿੱਧੀ ਕਾਲ ਕੋਈ ਵੀਰ ਨਾ ਕਰੇ। ਇਹ ਸੀ ਮਾਤਾ ਨੈਣਾ ਦੇਵੀ ਜੀ ਦਾ ਮੰਤਰ, ਬਹੁਤ ਹੀ ਸੋਹਣਾ ਕਾਰਗਰ ਮੰਤਰ ਹੈ। ਜੈ ਮਾਤਾ ਦੀ, ਜੈ ਦਾਤਿਆਂ ਦੀ, ਜੈ ਨੈਣਾ ਦੇਵੀ ਮਹਾਦੇਵੀ ਦੀ।